ਇਹ ਬੰਦੇ ਦੇ ਖਿਲਾਫ ਅਲਿਗੇਸ਼ਨ ਇਹਨਾਂ ਦੇ ਗਵੰਡ ਚ ਲੇਡੀ ਹੈ ਉਹਨਾਂ ਨੇ ਲਗਾਈ ਸੀ ਵੀ ਉਹਨਾਂ ਦੀਆਂ ਬੱਚੀਆਂ ਨਾਲ ਇਹਨੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਸ ਸਬੰਧ ਚ ਪੋਸਟਕੋਪਟੇ ਦਿਨ ਮੁਕੱਦਮਾ ਦਰਜ ਕੀਤਾ ਗਿਆ ਦੋਸ਼ੀ ਨੂੰ ਅੱਜ ਕੱਲ੍ਹ ਦੋਸ਼ੀ ਨੂੰ ਗ੍ਰਫਤਾਰ ਕਰ ਲਿਆ ਗਿਆ ਸੀ ਜੋ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਤੋਂ ਇਹ ਲੱਗਿਆ ਵੀ ਇਹ ਗੱਲ ਸਾਹਮਣੇ ਆਈ ਹੈ ਕਿ ਬੱਚੀਆਂ ਨੂੰ ਟੋਫੀ ਜਾਂ ਬਿਸਕੁਟ ਦਾ ਲਾਲਚ ਦੇ ਕੇ ਨਾਲ ਲੈ ਕੇ ਜਾਂਦਾ ਸੀ ਉਹਨਾਂ ਨੂੰ ਹਾਂ ਜੀ ਸਰ ਇਹ ਜਿਹੜਾ ਸਿਵਲ ਲਾਈਨ ਦੇ ਮਾਮਲਾ ਦਰਜ ਹੋਇਆ ਜੀ ਤੇ ਬਾਰੇ ਜਾਣਕਾਰੀ ਜੀ ਜਿਹੜਾ ਸਿਵਲ ਲਾਈਨ ਚ ਮੁਕੱਦਮਾ ਦਰਜ ਹੋਇਆ ਇਹ ਇੱਕ ਰਵੀ ਕਾਂਤ ਨਾਂ ਦਾ ਵਿਅਕਤੀ ਹੈ ਇਹ ਇਹ ਪੇਂਟਰ ਦਾ ਕੰਮ ਕਰਦਾ ਹੈ ਇਹ ਬੰਦੇ ਦੇ ਖਿਲਾਫ ਅਲੀਗੇਸ਼ਨ ਇਹਨਾਂ ਦੇ ਗਵੰਡ ਚ ਲੇਡੀ ਹੈ ਉਹਨਾਂ ਨੇ ਲਗਾਇਆ ਸੀ ਵੀ ਉਹਨਾਂ ਦੀਆਂ ਬੱਚੀਆਂ ਨਾਲ ਇਹਨੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਸ ਸਬੰਧ ਚ ਪੋਸ਼ਕੋ ਐਕਟ ਦੇ ਨਮੁਕਦਮਾ ਦਰਜ ਕੀਤਾ ਗਿਆ ਹੈ ਦੋਸ਼ੀ ਨੂੰ ਅੱਜ ਕੱਲ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਅੱਜ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਤੇ ਜਿਸ ਬੰਦੀ ਅੱਗੇ ਫਰਦਰ ਡਿਟੇਲ ਚ ਤਫਤੀਸ਼ ਚੱਲੀ ਸਰ ਇਹ ਕਿਸ ਤਰ੍ਹਾਂ ਮਤਲਬ ਬੱਚਿਆਂ ਨੂੰ ਕੀ ਕਿਆ-ਕਿਆ ਲੈ ਕੇ ਜਾਂਦਾ ਸੀ ਬੜਾ ਜੀ ਕਿਹੜੇ ਘਰ ਚ ਲੈ ਕੇ ਜਾ ਰਿਹਾ ਸੀਗਾ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਲੱਗਿਆ ਵੀ ਇਹ ਗੱਲ ਸਾਹਮਣੇ ਆਈ ਹੈ ਕਿ ਬੱਚਿਆਂ ਨੂੰ ਟੌਫੀ ਜਾਂ ਬਿਸਕੁਟ ਦਾ ਲਾਲਚ ਦੇ ਕੇ ਨਾਲ ਲੈ ਕੇ ਜਾਂਦਾ ਸੀ ਉਹਨਾਂ ਦੇ ਪੱਤਰ ਕੇ ਪ੍ਰਵਾਸੀ ਕਿਸੇ ਜਾ ਰਹੀ ਹੈ ਇਹ ਇਹ ਲੇਡੀ ਵੀ ਪ੍ਰਵਾਸੀ ਹੈ ਜਿਨ੍ਹਾਂ ਨੇ ਕੰਪਲੇਨੈਂਟ ਹੈ ਤੇ ਜਿਹੜਾ ਦੋਸ਼ੀ ਉਹ ਵੀ ਪ੍ਰਵਾਸੀ ਹੈ ਸਾਰੇ ਪਤਾ ਲੱਗ ਗਿਆ ਕਿ ਕਿੰਨੇ ਦਿਨ ਤੋਂ ਬੱਚਿਆਂ ਨਾਲ ਕਾਰ ਰਿਹਾ ਸੀਗਾ ਜਿਸ ਤਰ੍ਹਾਂ ਐਫਐਐ ਇਸ ਸਬੰਧ ਚ ਹਜੇ ਡਿਟੇਲ ਤਫਤੀਸ਼ ਰਿਮਾਂਡ ਲੈ ਕੇ ਦੋਸ਼ੀ ਦਾ ਕੀਤੀ ਜਾ ਰਹੀ ਹੈ। ਇਹ ਹਜੇ ਦਰਨੇ ਰਿਮਾਂਡ ਤੇ ਨਹੀਂ ਹੈ। ਹਾਂਜੀ ਛੋਟੇ ਬੱਚੇ। ਕਿੰਨੇ ਕਿੰਨੇ ਬੱਚੇ ਜੀ? ਬੱਚੇ ਛੋਟੇ ਬੱਚੇ ਹਨ 10 ਸਾਲ ਤੋਂ ਘੱਟ। ਅਗਲੀ ਕਾਰਵਾਈ ਕੀ ਸ਼ੁਰੂ ਕੀਤੀ ਹੈ? ਅਗਲੀ ਹੁਣ ਇਹਦਾ ਰਿਮਾਂਡ ਲੈ ਕੇ ਦੋਸ਼ੀ ਦਾ ਜੋ ਤਫਤੀਸ਼ਾ ਪੋਸਕ੍ਰੈਕਟ ਤੇ 652 ਪੀਐਨਐਸ ਦੇਦੀ ਨੂੰ ਉਹ ਬੱਚਿਆਂ ਨਾਲ ਨਾ ਕੀਤਾ। ਸਭ ਕੁਝ ਕਰਾਇਆ ਜੋ ਬੱਚਿਆਂ ਦਾ ਮੈਡੀਕਲ ਕਰਾਇਆ ਜਾਂਦਾ ਜਰਾਂ